बताओ।
मेरा नाम राजा है।
क्या काम करते हो, कहाँ के रहने वाले हो?
यूपी बनारस।
बच्चे लापता हो गया था आपका, कितनी देर से?
वो मेरे को पता ना था, मैं कंपनी में गया था तो पता चला, फ़ोन आया तभी।
कहाँ से मिला फिर आपको?
वो पुलिस स्टेशन से फ़ोन आया मेरे पास, तब मेरे को पता चला कि गुम हो गया है।
आ, बच्चा अकेला ही है आपका?
हाँ, अकेले ही रूम पर रहता है। रूम पर बगल में रहते हैं देखने वाले, कभी देखते हैं। आज हम लोग सुबह चले गए थे तो चला आया, पता ना, हम लोग कंपनी में चले गए तो पता चला, अभी फ़ोन आया तब पता चला।
पुलिस ने बच्चा मिल दिया ढूंढ को, क्या कहना चाहोगे आप?
क्या कहना चाहिए, अच्छा हुआ मिल गया।
पुलिस का धन्यवाद करते हो?
हाँ, उसका धन्यवाद करता हूँ।
हाँ जी, ਨਾਮ ਦੱਸ ਦਿਓ।
ਮੇਰਾ ਨਾਮ ਸ਼ਿਵ ਕੁਮਾਰ ਸ਼ਿਵਲੀ, ਮੈਂ ਮਾਛੀਵਾੜਾ ਸਾਹਿਬ social welfare society N G O ਤੋਂ ਬੋਲ ਰਿਹਾ। ਮੇਰਾ ਪਿੰਡ ਚੜੌਦੀ। ਅੱਜ ਸਵੇਰੇ ਜਦ ਮੈਂ ਕਟਿੰਗ ਕਰਾਉਣ ਗਿਆ, ਮੈਨੂੰ ਉੱਥੇ ਰਸ਼ ਦਿਖਿਆ। ਮੈਂ ਉੱਥੇ ਹਲਵਾਈਆਂ ਨੂੰ ਪੁੱਛਿਆ ਕੀ ਗੱਲ, ਉਹ ਕਹਿੰਦੇ ਇੱਕ ਬੱਚਾ ਲੱਭਿਆ ਸਾਨੂੰ। ਅਤੇ ਮੈਂ ਤੁਰੰਤ ਉੱਥੇ ਬਿਠਾ ਕੇ ਇਹਨੂੰ ਚਾਹ ਪਾਣੀ ਪਿਲਾਈ, ਫਿਰ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ। ਐਸ ਐਚ ਓ ਸਾਹਿਬ ਨੇ ਤੁਰੰਤ ਕਾਰਵਾਈ ਕਰਦਿਆਂ ਟੀਮ ਭੇਜੀ। ਟੀਮ ਨੇ ਉੱਥੇ ਪੁੱਛਗਿੱਛ ਕਰਨ ਤੋਂ ਬਾਅਦ ਉਹਨੂੰ ਨਾਲ ਲੈ ਕੇ ਇਹਦੀ ਭਾਲ ਕੀਤੀ ਹੈ ਪਰਿਵਾਰ ਦੀ। ਤਿੰਨ ਘੰਟੇ ਦੇ ਅੰਦਰ ਅੰਦਰ ਪੁਲਿਸ ਨੇ ਬੱਚਾ ਬੱਚੇ ਦਾ ਪਰਿਵਾਰ ਨੂੰ ਲੱਭ ਕੇ ਹੁਣ ਬੱਚਾ ਉਹਦੇ ਹੈਂਡਓਵਰ ਕਰਤਾ।
ਕੀ ਕਹਿਣਾ ਚਾਹੋਗੇ ਪੁਲਿਸ ਡਿਪਾਰਟਮੈਂਟ ਦੀ ਕਾਰਵਾਈ?
ਦੇਖੋ, ਬਹੁਤ ਬੜੀ ਸਪੀਡ, ਇੰਨੀ ਧੁੰਦ ਹੋਣ ਦੇ ਬਾਵਜੂਦ ਵੀ ਪੁਲਿਸ ਨੇ ਕਿੰਨੀ ਛੇਤੀ, ਕਿੱਥੋਂ ਬੱਚਾ ਭੱਟੀਆਂ ਤੋਂ ਭੱਜਿਆ ਹੋਇਆ ਪਿੰਡ ਚੜੌਦੀ ਦਸ ਬਾਰਾਂ ਕਿਲੋਮੀਟਰ ਦਾ ਫਰਕ ਉੱਥੇ ਗਿਆ। ਉਹ ਤੋਂ ਬਾਅਦ ਪੁਲਿਸ ਨੇ ਨਾਲ ਲੈ ਕੇ ਉਦੋਂ ਪੁਲਿਸ ਥਾਣੇ ਵੜੀ ਜਦ ਤੱਕ ਉਹ ਪਰਿਵਾਰ ਦੀ ਪਰਿਵਾਰ ਨੂੰ ਨਹੀਂ ਲੱਭ ਲਿਆ। ਮੈਂ ਬਹੁਤ ਧੰਨਵਾਦ ਕਰਦਾ ਪੰਜਾਬ ਪੁਲਿਸ ਦਾ ਵੀ ਇੰਨੀ ਛੇਤੀ ਉਹਨਾਂ ਨੇ ਇੱਕ ਮਾਸੂਮ ਬੱਚੇ ਨੂੰ ਉਹਦੇ ਪਰਿਵਾਰ ਦੇ ਹਵਾਲੇ ਕੀਤਾ।
ਹਾਂਜੀ ਸਰ, ਕੀ ਮਾਮਲਾ ਜੀ ਇਹ?
ਹਾਂਜੀ, ਸਾਨੂੰ ਮਾਰਨਿੰਗ ਸ਼ਿਵ ਕੁਮਾਰ ਸ਼ਿਵਲੀ ਨੇ ਜੀ, ਸਮਾਜ ਸੇਵੀ, ਉਹਨਾਂ ਨੇ ਇਤਲਾਹ ਦਿੱਤੀ ਕਿ ਚੜੌਦੀ ਬੱਸ ਅੱਡੇ 'ਤੇ ਇੱਕ ਬੱਚਾ ਇਕੱਲਾ ਵਾ, ਵੀ ਆ ਕੇ ਚੈੱਕ ਕਰੋ। ਅਸੀਂ ਤੁਰੰਤ ਉੱਥੇ ਪਹੁੰਚੇ। ਪਹੁੰਚ ਕੇ ਬੱਚੇ ਨੂੰ ਪਿਆਰ ਨਾਲ ਪੁੱਛਿਆ ਤਾਂ ਉਹਨੇ ਆਪਦਾ ਪਿਤਾ ਦਾ ਨਾਮ ਮੰਗਲ ਦੱਸਿਆ ਜੀ ਅਤੇ ਇਹਦਾ ਮਾਤਾ ਨਾਮ ਦੀਪਾ। ਅਤੇ ਫਿਰ ਅਸੀਂ ਐਫਰਟ ਕਰਕੇ ਇਹਨਾਂ ਦਾ ਐਡਰੈਸ ਲੱਭ ਕੇ ਉਹ ਵਾਰਸਾਂ ਦੇ ਬੱਚਾ ਹਵਾਲੇ ਕਰ ਦਿੱਤਾ।
ਕਿੰਨੀ ਦੇਰ 'ਚ ਜਿਹੜਾ ਬੱਚਾ ਹਵਾਲੇ ਕੀਤਾ ਤੇ ਕਿੰਨੇ ਕੁ ਸਾਲ ਦਾ ਬੱਚਾ?
ਜੀ। ਇਹ ਬੱਚੇ ਦੀ ਉਮਰ ਕਰੀਬ ਸੱਤ ਕੁ ਸਾਲ ਆ ਜੀ। ਸਾਨੂੰ ਦੋ ਢਾਈ ਤਿੰਨ ਘੰਟੇ ਲੱਗ ਗਏ ਜੀ।
ਬਾਪ ਦਾ ਕੀ ਕ- ਕੰਮ ਕੁੰਮ ਕੀ ਕਰਦਾ?
ਹਾਂਜੀ, ਇਹ ਬਾਪ ਮੰਗਲ ਆ ਜੀ, ਇਹ ਆਪਣੇ ਫੈਕਟਰੀ 'ਚ ਕੰਮ ਕਰਦਾ ਦੋਰਾਹੇ ਜੀ। ਇਹਦੀ ਮਾਤਾ ਦੀਪਾ ਵੀ ਉੱਥੇ ਦੋਰਾਹੇ ਕੰਮ ਕਰਦੀ ਹੈ ਫੈਕਟਰੀ 'ਚ।
ਕੋਈ ਕੰਪਲੇਂਟ ਵਗੈਰਾ ਇਹਨਾਂ ਵੱਲੋਂ ਲਿਖਾਈ ਗਈ ਸੀ?
ਜੀ ਨਹੀਂ, ਕੰਪਲੇਂਟ ਨਹੀਂ ਲਿਖਾਈ ਸੀ ਜੀ।